ਕਮਾਲ ਕੀਤੀ ਪਈ ਆ ਲੋਕਾਂ ਨੇ, ਸਰਿਆ ਪਿਆ। ਆਹ ਬੱਕਰੀਆਂ ਦਾ ਫਾਰਮ ਹੈ ਜਿੱਥੇ ਆਪਾਂ ਖੜੇ ਆ ਤੇ ਇੱਥੇ ਵਿਆਹ ਧਰੀ ਬੈਠੇ ਹੈਗੇ। ਆਪਾਂ ਗੱਲਬਾਤ ਕਰਦੇ ਹਾਂ ਵੀ ਇੱਥੇ ਵਿਆਹ ਧਰਨ ਦਾ ਕਾਰਨ ਕੀ ਆ। ਵੇਖੋ ਗੱਡੀਆਂ ਕਿੰਨੀਆਂ ਖੜੀਆਂ, ਕਿੰਨੇ ਸਾਰੇ ਲੋਕ ਆਏ ਹੋਏ ਹੈਗੇ ਤੇ ਆਪਾਂ ਪੂਰੀ ਗੱਲਬਾਤ ਕਰਦੇ ਹਾਂ ਵੀ ਇੱਥੇ ਵਿਆਹ ਰੱਖਣ ਦਾ ਕਾਰਨ ਕੀ ਆ, ਮਾਹੌਲ ਅਸਲ ਦੇ ਵਿੱਚ ਹੈ ਕੀ ਆ। ਆਪਾਂ ਬੰਦਾ ਫੜਦੇ ਹਾਂ ਜਿਹੜਾ ਮੇਨ ਆ ਇੱਥੇ ਜਿਹਦੀ ਜਗ੍ਹਾ। ਬਰਾੜ ਸਾਹਿਬ ਆਇਓ ਇੱਧਰ ਨੂੰ ਮਾੜਾ ਜਿਹਾ। ਕੀ ਕਾਰਨ ਹੈ ਬਾਈ ਵੀ ਤੁਸੀਂ ਬੱਕਰੀਆਂ ਵਾਲੇ ਫਾਰਮ ਦੇ ਉੱਤੇ ਵਿਆਹ ਧਰੀ ਬੈਠੇ ਆ, ਨਾ ਕਾਰਡ ਦਿੱਤਾ, ਕਿਹਦਾ ਵਿਆਹ ਧਰਿਆ, ਕੀ ਗੱਲਬਾਤ ਆ ਵੀ ਦੱਸੀ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬੜਾ ਲੇਟ ਹੋ ਗਏ ਵਿਆਹ ਤੇ ਤੁਸੀਂ ਹੈਂ।
ਨਹੀਂ ਅਸੀਂ ਤਾਂ ਆਏ ਵੇ ਬਈ, ਅਸੀਂ ਡਿੱਕੀ ਜਾਂਦੇ ਸੀ।
ਇਹ ਬੋਕ ਦਾ ਵਿਆਹ, ਆਪਣੇ ਦਾ ਬੱਕਰੇ ਦਾ ਵਿਆਹ ਅੱਜ।
ਮੈਂ ਕਿਹਾ ਫੇਰ ਉਹੀ ਗੱਲ, ਪੁੱਠੀ ਸਿੱਧੀ ਗੱਲ ਫੇਰ। ਬੱਕਰੇ ਦਾ ਵਿਆਹ, ਕਿਹੜੇ ਬੱਕਰੇ ਦਾ ਵਿਆਹ ਬਈ?
ਹਾਂ, ਮਜ਼ਾਕ ਕਰੀ ਜਾਂਦੇ ਆ ਵੀਰੇ, ਟ੍ਰੇਨਿੰਗ ਆ ਆਪਣੀ ਬੱਕਰੀਆਂ ਦੀ।
ਬੱਕਰੀਆਂ ਦੀ?
ਹਾਂ,
ਮਤਲਬ ਪੂਰੀ ਗੱਲ ਦੱਸੋ ਵੀ ਖੁੱਲ ਕੇ।
ਤੁਸੀਂ ਸੁਣਿਆ ਨਹੀਂ ਹੋਣਾ ਕਿਤੇ ਬੱਕਰੀਆਂ ਦੀ ਟ੍ਰੇਨਿੰਗ ਹੈ ਨਾ।
ਨਹੀਂ ਮੈਂ ਨਹੀਂ ਸੁਣਿਆ ਬਈ।
ਹੁਣ ਆਹ ਦੇਖ ਲੈ, ਇਹ ਵੀ ਨਹੀਂ ਵੇਖਿਆ ਹੋਣਾ ਗੱਡੀਆਂ ਵਾਲੇ ਬੱਕਰੀਆਂ ਰੱਖਣਗੇ। ਗੱਡੀਆਂ ਦਿਖਾ ਦੇ ਮਾੜੀਆਂ।
ਹਾਂ ਬਈ ਘੁਮਾ ਕੇ ਬਣੀਆਂ ਗੱਡੀਆਂ ਦਿਖਾ ਦੇ ਇੱਧਰ ਉਧਰੋਂ ਬਈ।
ਹਜੇ ਤਾਂ ਜਾ ਵੜਿਆ ਇੱਧਰ ਜਿਹੜੇ ਦੂਰ ਵਾਲੇ ਸੀਗੇ,
ਆਹ Nova, Nexon, Ritz, Esteem, Alto, Creta ਹੋ ਗਈ, Swift, i twenty, Honda City, ਸਾਰੀਆਂ ਗੱਡੀਆਂ ਆਈਆਂ। ਤਕੜੇ ਤਕੜੇ ਬੰਦੇ ਬੱਕਰੀਆਂ ਰੱਖਦੇ ਐਂ ਕਹਿਣਾ।
ਹਜੇ ਤਾਂ ਗੱਡੀਆਂ ਬਈ ਜਾ ਵੜੀਆਂ ਜਿਹੜੇ ਹਿਮਾਚਲ ਤੋਂ ਹਰਿਆਣੇ ਤੋਂ ਆਏ ਸੀ ਦੂਰ ਵਾਲੇ, ਆਪਾਂ ਟਾਈਮ ਨਾਲ ਭੇਜ ਤੇ ਥੋੜਾ ਜਿਹਾ ਮੌਸਮ ਦਾ ਹੋ ਜਾਂਦਾ।
ਹਾਂ
ਤੇ ਇਹ ਸਾਰੇ ਭਰਾ ਬੱਕਰੀਆਂ ਰੱਖਣ ਜਾ ਰਹੇ ਆ, ਸਟੂਡੈਂਟ ਆ ਇਹ ਹਜੇ। ਪਰ ਹੁਣ ਉਹ ਆ ਜਿਹੜੀ ਜਾਂ ਗਰੀਬ ਦਾ ਧੰਦਾ ਨਹੀਂ ਰਹਿ ਗਿਆ ਬਈ ਬੱਕਰੀਆਂ, ਠੀਕ ਆ।
ਹੂੰ
ਇਹ ਹੁਣ ਮੰਨ ਲਾ ਪੂਰੇ ਵਧੀਆ ਸਰੂ, ਇਹ ਚ ਮੁਲਾਜ਼ਮ ਵੀ ਹੈ, ਚੰਗੀ ਚੰਗੀ ਪ੍ਰਾਪਰਟੀਆਂ ਵਾਲੇ ਬੰਦੇ ਆ ਇਹਨਾਂ ਦੇ ਵਿੱਚ ਜਿਹੜੇ ਬੱਕਰੀਆਂ ਰੱਖਣਗੇ। ਉਹਨਾਂ ਦੀ ਆਪਾਂ ਟ੍ਰੇਨਿੰਗ ਰੱਖੀ ਸੀ। ਜਿਵੇਂ ਹਰ ਕੰਮ, ਜਿਵੇਂ ਆਪਣਾ ਤੁਸੀਂ ਮੈਂ ਤੁਹਾਡੀਆਂ ਵੇਖੀਆਂ ਕਲਾਸਾਂ ਸੋਸ਼ਲ ਮੀਡੀਆ ਦੀਆਂ ਹਨਾ, ਉਵੇਂ ਇਹ ਕਲਾਸਾਂ ਸੀਗੀਆਂ ਜਿਹਨੇ ਸਿਖਾਉਣੇ ਆ ਬੱਕਰੀਆਂ, ਕਿਉਂਕਿ ਜਿਵੇਂ ਅੱਜ ਇਹ ਧੰਦਾ ਬਹੁਤ ਉੱਤੋਂ ਉੱਪਰ ਜਾ ਰਿਹਾ, ਉਨੇ ਹੀ ਲੋਕ ਛੇਤੀ ਇਹ 'ਚ ਫੇਲ ਹੋ ਰਹੇ ਸੀ ਬਈ।
ਸਿਖਾਉਣੇ ਆ ਕੰਮ, ਬੱਕਰੀਆਂ ਰੱਖਣੀਆਂ ਕਿਵੇਂ ਆ। ਹੂੰ
ਉਹ ਇਹੀ ਕਾਰਨ ਸੀ ਕਿ ਸਿੱਧੇ ਜਾ ਕੇ ਬੱਕਰੀ ਲਿਆਉਂਦੇ ਸੀ ਮੰਡੀ ਤੋਂ ਤੇ ਜਾਂ ਵੀਡੀਓ ਵੇਖ ਵੇਖ ਕੇ ਲੈ ਆਉਂਦੇ ਸੀਗੇ, ਬੰਦਿਆਂ 'ਚ ਗਲਤ ਫਸ ਜਾਂਦੇ ਸੀ।
ਹੂੰ
ਹੁਣ ਇਹ 'ਚ ਦੋ ਦਿਨ ਰਹੇ ਆਪਣੇ ਕੋਲੇ, ਇਹਨਾਂ ਨੂੰ ਬੇਸਿਕ ਗੱਲਾਂ ਸਾਰੀਆਂ ਦੱਸੀਆਂ, ਕਿੱਥੇ ਠੱਗੀ ਠੋਰੀ ਹੋਣੀ ਹੈ ਤੁਹਾਡੇ ਨਾਲ, ਕਿਹੜੀ ਬੱਕਰੀ ਲੈਣੀ ਹੈ, ਕਿਹੜੀ ਨਹੀਂ ਲੈਣੀ, ਸਾਰਾ ਇਹ ਆਪਾਂ ਜਾਣਕਾਰੀ ਟ੍ਰੇਨਿੰਗ ਦੇ ਵਿੱਚ ਦਿੱਤੀ ਹੈ ਇਹਨਾਂ ਨੂੰ, ਦਵਾਈਆਂ ਬਾਰੇ ਤੇ ਬੱਕਰੀਆਂ ਦੇ ਲੋਨ ਸੰਬੰਧੀ ਸਾਰਾ ਏ ਟੂ ਜ਼ੈਡ।
ਆਹ ਬੰਦੇ ਜਿੰਨੇ ਵੀ ਆਏ ਆ, ਜਿੰਨੇ ਬੰਦੇ ਇੱਧਰ ਬਈ ਵਿਖਾ ਵੀ ਦੇਈ, ਆ ਆ ਸਾਰੇ ਬੰਦੇ ਟ੍ਰੇਨਿੰਗ ਲੈਣ ਵਾਲੇ ਆ ਬਈ ਸਰ।
ਹਾਂ, ਇਹ ਜਾਗੋ ਤੇ ਨਹੀਂ ਆਏ ਜੀ, ਇਹ ਇਹ ਟ੍ਰੇਨਿੰਗ ਤੇ ਆਏ ਆ ਜੀ।
ਅੱਛਾ, ਤੇ ਇਹਨਾਂ ਨੇ ਸਿੱਖਿਆ ਬਈ?
ਸਿੱਖਿਆ, ਬਹੁਤ ਕੁਛ ਸਿੱਖਿਆ, ਬਾਕੀ ਇਹਨਾਂ ਨੂੰ ਪੁੱਛ ਲਓ ਤੁਸੀਂ।
ਬਾਈ ਟ੍ਰੇਨਿੰਗ ਲਈ ਆ, ਸਿੱਖਿਆ ਬਈ ਸਾਰਾ ਕੁਝ ਵਧੀਆ ਸਿੱਖਿਆ?
ਆ ਬਾਈਆਂ ਤੋਂ ਕਰਾ ਦੇ ਗੱਲ ਲੈ
ਲੈ ਮਾੜਾ ਜਿਹਾ ਦੇਈ ਮੈਂ ਆਪਾਂ ਪੁੱਛ ਵੀ ਲਈਏ ਵੀ ਗੱਲਬਾਤ ਕਿਵੇਂ ਹੈ।
ਸਾਰੇ ਪੰਜਾਬ।
ਬਾਈ ਬਾਈ ਮੈਨੂੰ ਐਂ ਦੱਸ ਦਿਓ, ਟ੍ਰੇਨਿੰਗ ਲਈ ਹੈ, ਵਧੀਆ ਸੀਗੀ?
ਹਾਂਜੀ, ਹਾਂ, ਵਧੀਆ ਜੀ।
ਇੰਨੇ ਹੀ ਪੁੱਛਣਾ ਮੈਂ, ਟ੍ਰੇਨਿੰਗ ਲਈ ਹੈ ਤੁਸੀਂ, ਕਿਵੇਂ ਲੱਗੀ ਟ੍ਰੇਨਿੰਗ, ਕੀ ਕੀ ਸਿੱਖ ਲਈ ਇੱਥੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ। ਬਹੁਤ ਦਵਾਈਆਂ ਬਾਰੇ ਸਿੱਖ ਰਿਹਾ ਜਦੋਂ ਬੱਕਰੀਆਂ ਰੱਖੀਆਂ ਸੀ ਅੱਗੇ ਮੈਂ ਤਿੰਨ ਚਾਰ ਰੱਖੀ ਬੈਠਾ, ਪਰ ਦਵਾਈਆਂ ਬਾਰੇ ਉਹਦੇ ਨੌਲੇਜ ਆਈ ਮੈਨੂੰ।
ਅੱਛਾ ਜੀ, ਹੁਣ ਮਤਲਬ ਜਾਣਕਾਰੀ ਇੱਥੋਂ ਮਿਲੀ ਹੈ ਵਧੀਆ?
ਕੋਈ ਵੀਹ ਪਰਸੈਂਟ ਮਤਲਬ ਜਾਣਕਾਰੀ ਮਿਲੀ ਜਿਹੜੀ ਸਿੱਖ ਸਮਝ ਆ ਗਈ ਹੈ।
ਠੀਕ ਠੀਕ ਹੈ। ਤੇ ਤੁਸੀਂ ਬਾਈ ਟ੍ਰੇਨਿੰਗ ਲਈ ਹੈ, ਕਿਹੜੀ ਜਗ੍ਹਾ ਤੋਂ ਆਏ?
ਹਾਂਜੀ ਹਾਂਜੀ ਬਾਈ ਜੀ। ਆਪਣਾ ਅਬੋਹਰ ਕੋਲੇ ਪਿੰਡ ਹੈ ਜੀ, ਜੋਧਪੁਰ।
ਅੱਛਾ, ਤੇ ਸਿੱਖੀ ਹੈ ਬਾਈ ਟ੍ਰੇਨਿੰਗ, ਕੀ ਗੱਲ ਕਿਵੇਂ ਲੱਗੀ ਟ੍ਰੇਨਿੰਗ, ਕੀ ਕੀ ਸਿੱਖ ਲਿਆ ਬਈ ਇੱਥੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਬਰੀਡ ਬਾਰੇ ਪਤਾ ਲੱਗਿਆ ਜੀ, ਸਾਂਭ ਸੰਭਾਲ ਬਾਰੇ, ਫੀਡ ਬਾਰੇ, ਬੱਚਿਆਂ ਬਾਰੇ, ਕਿਹੜੀ ਨਸਲ 'ਤੇ ਆਪਾਂ ਕੰਮ ਕਰ ਸਕਦੇ ਹਾਂ ਉਹਦੇ ਬਾਰੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਬਈ ਕੀ ਕਹਿਣਾ ਚਾਹੋਗੇ, ਕੀ ਕੀ ਸਿੱਖਣ ਨੂੰ ਮਿਲਿਆ ਇੱਥੇ?
ਸਿੱਖਣ ਨੂੰ ਵੀਰੇ ਇੱਕ ਤਾਂ ਬੱਚਿਆਂ ਬਾਰੇ, ਬੱਚਿਆਂ ਦੀ ਸਾਂਭ ਸੰਭਾਲ ਜੀ।
ਹੂੰ
ਇੱਕ ਬੱਕਰੀਆਂ ਦੀਆਂ ਕੁਛ ਗੱਲਾਂ ਸਾਨੂੰ ਨਹੀਂ ਵੀ ਪਤਾ ਸੀਗਾ, ਜਿਵੇਂ ਥੱਲੇ ਗਿੱਲਾ ਰਹਿ ਗਿਆ ਜਾਂਦਾ ਸੀਗਾ ਜੀ, ਮਤਲਬ ਵਾੜਾ ਜੀ ਬੱਕਰੀਆਂ ਦਾ, ਉਹਦੇ ਬਾਰੇ ਬਾਈ ਹੋਰਾਂ ਨੇ ਦੱਸਿਆ ਵੀ ਉਹ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ ਜੀ।
ਹੂੰ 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 ਹੂੰ
ਇੱਕ ਜਿਵੇਂ ਨਹੁੰ, ਮੈਂ ਸੱਤ ਅੱਠ ਮਹੀਨੇ ਹੋ ਗਏ ਲਈਆਂ ਨੂੰ ਜੀ, ਅਤੇ ਮੈਂ ਉਹਨਾਂ ਦੇ ਜਿਵੇਂ ਨਹੁੰਆਂ ਤੋਂ ਕੱਟਿਆ ਨਹੀਂ ਸੀਗਾ ਜੀ, ਉਵੇਂ ਹੀ ਆ ਉਹ।
ਹੂੰ ਹੂੰ
ਉਹ ਵੀ ਮੈਨੂੰ ਤਾਂ ਅੱਜ ਇੱਥੋਂ ਪਤਾ ਲੱਗਿਆ ਜੀ ਵੀ ਉਹਨਾਂ ਨੂੰ ਕੱਟਣਾ ਚਾਹੀਦਾ ਜੀ।
ਵੀ ਮਤਲਬ ਵਧੀਆ ਜਾਣਕਾਰੀਆਂ ਮਿਲੀਆਂ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ। ਤੁਸੀਂ ਬਾਈ ਜੀ ਟ੍ਰੇਨਿੰਗ ਲਈ ਹੈ ਜੀ?
ਹਾਂਜੀ ਹਾਂਜੀ, ਟ੍ਰੇਨਿੰਗ ਤੇ ਬਹੁਤ ਪਹਿਲੇ ਨੰਬਰ 'ਤੇ ਤਾਂ ਜੀ ਜਿਸ ਤਰ੍ਹਾਂ ਸ਼ੈੱਡ ਤਿਆਰ ਕਰਨਾ ਜੀ, ਸ਼ੈੱਡ ਬਾਰੇ ਪਤਾ ਲੱਗਿਆ।
ਕੀ ਕੀ ਸਿੱਖਣ ਨੂੰ ਮਿਲਿਆ ਜੀ ਬਾਈ? ਠੀਕ ਹੈ। ਹੂੰ
ਦੂਸਰੇ ਨੰਬਰ 'ਤੇ ਮੰਨ ਲਓ ਜੋ ਆਪਾਂ ਨੇ ਉਹਨਾਂ ਦੀ ਖੁਰਾਕ ਤਿਆਰ ਕਰਨੀ ਆ, ਹਰਾ ਨੀਰਾ ਚਾਰਾ, ਉਹਦੇ ਬਾਰੇ ਜੀ।
ਹੂੰ ਹੂੰ
ਤੀਸਰੇ ਨੰਬਰ 'ਤੇ ਜਿਵੇਂ ਮੈਡੀਸਨ, ਮਾੜੀ ਮੋਟੀ ਢਿੱਲ ਮੱਸ ਹੁੰਦੀ ਹੈ ਬੱਚਿਆਂ 'ਚ, ਵੱਡੀਆਂ ਬੱਕਰੀਆਂ 'ਚ, ਉਹਨਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਬਾਕੀ ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ, ਚਾਹ ਪਾਣੀ, ਰੋਟੀ ਪਾਣੀ ਦਾ ਜੀ।
ਉਹ ਐਂ ਤਾਂ ਨਹੀਂ ਵੀ ਕਿਤੇ ਕਿਤਾਬਾਂ ਹੀ ਪੜ੍ਹਾਈ ਗਏ, ਪ੍ਰੈਕਟੀਕਲੀ ਦੱਸਿਆ?
ਨਹੀਂ ਨਹੀਂ, ਪ੍ਰੈਕਟੀਕਲ ਜੀ, ਸਾਰਾ ਘਰੇ ਲਿਜਾ ਕੇ, ਫਾਰਮ 'ਚ ਲਿਜਾ ਕੇ, ਚਾਰੇ ਬਾਰੇ, ਬਿਮਾਰੀ ਬਾਰੇ ਸਭ ਕੁਛ ਉਹਨਾਂ ਨੇ। ਬਹੁਤ ਵਧੀਆ ਜੀ, ਬਹੁਤ ਵਧੀਆ।
ਮਤਲਬ ਵੀ ਸਾਰੀ ਗੱਲ ਕਲੀਅਰ ਕਰਤੀ, ਅੱਧ ਵਿਚਾਲੇ ਨਹੀਂ ਛੱਡਿਆ।
ਹਾਂਜੀ ਹਾਂਜੀ, ਬਹੁਤ ਵਧੀਆ ਟ੍ਰੇਨਿੰਗ ਹੈ ਜੀ।
ਤੁਸੀਂ ਬਾਈ ਕੀ ਕਹਿਣਾ ਚਾਹੁੰਦੇ, ਵਧੀਆ ਟ੍ਰੇਨਿੰਗ ਸੀ
ਹਾਂਜੀ, ਅਸੀਂ ਦੋ ਦਿਨ ਦਾ ਸੈਮੀਨਾਰ ਲਾਇਆ ਜੀ ਇੱਥੇ ਅਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ।
ਜੀ? ਹੂੰ
ਅਤੇ ਮੇਨ ਗੱਲ ਸਾਨੂੰ ਆਹ ਸਿੱਖਣ ਨੂੰ ਮਿਲੀ ਆ ਵੀ ਜਲਦਬਾਜ਼ੀ ਸਾਨੂੰ ਨਹੀਂ ਕਰਨੀ ਚਾਹੀਦੀ।
ਹੂੰ
ਪਹਿਲਾਂ ਪੰਜ ਸੱਤ ਫਾਰਮਾਂ ਦੇ ਵਿੱਚ ਜਾ ਕੇ ਐਕਸਪੀਰੀਅੰਸ ਲੈਣਾ ਚਾਹੀਦਾ, ਤਜਰਬਾ ਲੈਣਾ ਚਾਹੀਦਾ ਅਤੇ ਵੀ ਸਰਕਾਰੀ ਲੋਨ ਵੱਲ ਬਹੁਤਾ ਨਹੀਂ ਭੱਜਣਾ ਚਾਹੀਦਾ।
ਹੂੰ
ਪਹਿਲਾਂ ਆਪ ਦੀ ਮਿਹਨਤ 'ਤੇ ਪਹਿਲਾਂ ਪੰਜ ਚਾਰ ਬੱਕਰੀਆਂ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ ਅਤੇ ਇਹੀ ਸਿੱਖਣ ਨੂੰ ਮਿਲਿਆ ਜੀ।
ਮਿਹਨਤ ਮਿਹਨਤ ਤੇ ਠੀਕ ਹੈ।
ਬਾਕੀ ਮੈਡੀਸਨ ਬਾਰੇ, ਦਵਾਈਆਂ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਮਿਲੀ ਹੈ, ਵਧੀਆ ਲੱਗਿਆ ਜੀ।
ਹੂੰ ਠੀਕ ਹੈ ਜੀ।
ਹਾਂਜੀ।
ਤੇ ਹੋਰ ਬਾਈ ਵੀ ਫਿਰਦੇ ਆ, ਆਪਾਂ ਇਹਨਾਂ ਨੂੰ ਵੀ ਪੁੱਛ ਲੈਂਦੇ। ਬਾਈ ਤੁਸੀਂ ਵੀ ਟ੍ਰੇਨਿੰਗ ਹੀ ਲਈ ਆ, ਕਿਵੇਂ ਲੱਗੀ ਵੀ ਟ੍ਰੇਨਿੰਗ?
ਬਹੁਤ ਵਧੀਆ ਜੀ।
ਅੱਛਾ, ਕੀ ਕੀ ਸਿੱਖ ਲਿਆ ਵੀ ਮੋਟਾ ਮੋਟਾ?
ਹਾਂਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਯਹਾਂ ਪੇ।
ਕਿਹੜੀ ਜਗ੍ਹਾ ਤੋਂ ਆਏ?
ਕੁਰੂਕਸ਼ੇਤਰ ਡਿਸਟ੍ਰਿਕਟ, ਹਰਿਆਣਾ ਸੇ।
ਹਰਿਆਣਾ ਤੋਂ। ਲੈ ਵੀ ਹਰਿਆਣੇ ਤੋਂ ਬਹੁਤ ਵੀਰ ਆਏ ਹੋਏ ਹਨਾ, ਤੇ ਚਲੋ ਵਧੀਆ ਗੱਲ ਆ ਵੀ ਮਿਹਨਤ ਕਰੋ ਹਨਾ।
ਹਾਂਜੀ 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 ਹਾਂਜੀ, ਮਿਹਨਤ ਹੀ ਕੁਝ ਬਣੇਗਾ ਜੀ।
ਤੇ ਹਾਂ ਸਹੀ ਹੈ। ਤੁਸੀਂ ਬਈ ਕਿੱਥੋਂ?
ਤਰਨ ਤਾਰਨ ਡਿਸਟ੍ਰਿਕਟ ਜੀ।
ਅੱਛਾ, ਮਾਝੇ ਵਾਲੇ ਆ ਗਏ ਤੁਸੀਂ, ਠੀਕ ਹੈ।
ਹਾਂਜੀ ਹਾਂਜੀ ਸਰ।
ਤੇ ਵਧੀਆ ਲੱਗੀ ਵੀ ਟ੍ਰੇਨਿੰਗ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਤੁਸੀਂ ਬਈ ਲਈ ਟ੍ਰੇਨਿੰਗ, ਕਿਹੜੀ ਜਗ੍ਹਾ ਤੋਂ ਆਏ ਆ?
ਜੀਂਦ ਤੋਂ ਆਏ ਬਈ, ਹਰਿਆਣਾ।
ਜੀਂਦ ਹਰਿਆਣਾ, ਕਿਆ ਬਾਤ ਹੈ ਜੀ।
ਹਾਂ, ਵਧੀਆ ਲੱਗੀ।
ਤੇ ਵਧੀਆ ਲੱਗੀ ਟ੍ਰੇਨਿੰਗ? ਤੇ ਹੁਣ ਮਤਲਬ ਬੱਕਰੀਆਂ ਰੱਖਣ ਜਾ ਰਹੇ ਹੋ ਕਿ ਰੱਖੀਆਂ ਪਹਿਲਾਂ?
ਨਾ ਨਾ, ਰੱਖਿਆ ਨਹੀਂ ਅਜੇ, ਰੱਖਣੇ ਆ ਬਈ।
ਰੱਖਣੀਆਂ ਹੁਣ।
ਹਾਂ, ਹੁਣ ਚਾਲੂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਬਈ ਬਰਾੜ ਨਾਲ ਫੇਰ ਆਪਾਂ ਗੱਲਬਾਤ ਕਰ ਲੈਂਦੇ ਵੀ ਟ੍ਰੇਨਿੰਗ ਇਹ ਬਰਾੜ ਬਈ ਦੱਸੀ ਇਹਦੇ ਵਿੱਚ ਮੋਟੇ-ਮੋਟੇ ਤੌਰ ਤੇ ਵੀ ਅੱਜ ਵਾਲੀ ਟ੍ਰੇਨਿੰਗ ਤਾਂ ਲੰਘ ਗਈ, ਇਹ ਤੋਂ ਬਾਅਦ ਨੈਕਸਟ ਕਦੋਂ ਕਦੋਂ ਹੋਣੀ ਹੈ, ਜਾਂ ਮਹੀਨੇ ਦੇ ਬਾਅਦ ਤੋਂ ਰੱਖਦੇ ਆ ਜਾਂ ਕਦੋਂ ਰੱਖਦੇ ਹੁੰਦੇ?
ਅਗਲੀ ਟ੍ਰੇਨਿੰਗ ਵੀਰੇ ਹੈਗੀ ਆ ਆਪਣੀ ਸਤਾਰਾਂ ਤੇ ਅਠਾਰਾਂ ਫਰਵਰੀ ਦੀ।
ਅੱਛਾ, ਤੇ ਉਸ ਤੋਂ ਉਹ ਜਦੋਂ ਲੰਘ ਗਈ, ਮੰਨ ਲਓ ਕੋਈ ਬੰਦਾ ਵੀਡੀਓ ਲੇਟ ਦੇਖਦਾ, ਮਾਰਚ 'ਚ ਵੀ ਰੱਖੋਗੇ?
ਹਾਂ, ਹਰ ਮਹੀਨੇ ਹੋਇਆ ਕਰੂ ਵੀਰੇ ਇੱਥੇ।
ਤੇ ਬਾਕੀ ਬਈ ਨੰਬਰ ਸਕਰੀਨ ਤੇ ਦੇ ਦਾਂਗੇ, ਜੇ ਮੰਨ ਲਓ ਤੁਸੀਂ ਵੀਡੀਓ ਲੇਟ ਦੇਖ ਰਹੇ ਹੋਵੋਗੇ ਤਾਂ ਤੁਸੀਂ ਪੁੱਛ ਲਿਓ ਮਾਰਚ ਜਾਂ ਅਪ੍ਰੈਲ ਜਿਹੜਾ ਮਹੀਨਾ ਹੋਊਗਾ।
ਤੇ
ਹਰ ਮਹੀਨੇ ਟ੍ਰੇਨਿੰਗ ਜ਼ਰੂਰ ਹੁੰਦੀ ਹੈ, ਦੋ ਦਿਨ ਦੀ ਟ੍ਰੇਨਿੰਗ ਹੈ ਤੇ ਬੰਦਾ
ਦੋ ਦਿਨ ਦੀ ਬਈ ਰਹਿਣ ਦਾ ਸਾਰਾ ਪ੍ਰਬੰਧ ਹੁੰਦਾ, ਰਾਹ ਦਾ ਕੋਈ ਦਿੱਕਤ ਹੈ ਨਹੀਂ ਗੀ।
ਰੈਸ਼ ਦੀ ਦਿੱਕਤ ਨਹੀਂ।
ਕੋਈ ਦੂਰੋਂ ਨੇੜਿਓਂ ਜਿਹੜੇ ਨੇ ਆਉਣਾ, ਇੱਕ ਦਿਨ ਦੋ ਦਿਨ ਪਹਿਲਾਂ ਵੀ ਆ ਸਕਦਾ, ਕੋਈ ਉਹ ਨਹੀਂ ਗੀ।
ਆਪਾਂ ਇੱਥੋਂ ਅੰਦਰ ਵੀ ਦਿਖਾ ਦਿੰਦੇ ਆ ਬਈ ਮਾਹੌਲ ਕਿਵੇਂ ਦਾ ਹਨਾ।
ਹਾਂਜੀ,
ਰਹਿਣ ਦਾ ਪ੍ਰਬੰਧ ਆ ਗਿਆ ਤੇ ਖਾਣ ਪੀਣ ਦਾ ਵੀ ਆ ਬਈ,
ਰੋਟੀ ਪਾਣੀ ਬਈ ਸਾਰਾ ਦਿਨ ਚੱਲਦਾ,
ਰੋਟੀ ਪਾਣੀ ਬਈ ਇੱਥੇ ਤੁਸੀਂ ਦੇਖ ਸਕਦੇ ਹਨਾ, ਤੇ ਰੋਟੀ ਪਾਣੀ ਦਾ ਪ੍ਰਬੰਧ ਵੀ ਚੱਲੀ ਜਾਂਦਾ ਵੀ ਕੋਈ ਦਿੱਕਤ ਨਹੀਂ, ਬੰਦਾ ਆ ਜੇ ਦੋ ਦਿਨ ਦੀ ਪ੍ਰੋ
ਦਿੱਕਤ ਨਹੀਂ। ਬਾਕੀ ਸਾਰਾ ਬਈ ਲਖਵਿੰਦਰਾ ਪ੍ਰੈਕਟੀਕਲ ਹੀ ਹੁੰਦਾ ਆਪਣਾ, ਠੀਕ ਹੈ।
ਹਾਂ ਹਾਂ
ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਪ੍ਰੈਕਟੀਕਲ ਬਹੁਤ ਘੱਟ ਕਰਾਉਂਦੇ ਆ।
ਠੀਕ ਹੈ। ਹਾਂ, ਇੱਥੇ ਪ੍ਰੈਕਟੀਕਲ ਦਿਖਾਉਂਦੇ ਆ ਵੀ ਸਾਰੀ ਵੀ ਆਹ ਫਾਰਮ ਹੈ ਬਈ।
ਹਾਂ ਹਾਂ, ਸਾਰਾ ਆਪਣਾ ਫਾਰਮ ਆ ਇੱਥੇ, ਕੋਈ ਆਪਾਂ ਹੋਟਲ ਦੇ ਵਿੱਚ ਜਾਂ ਕੋਈ ਪੈਲਸ ਦੇ ਵਿੱਚ ਟ੍ਰੇਨਿੰਗ ਨਹੀਂ ਹੁੰਦੀ ਆਪਣੀ, ਸਾਰੀ ਵਿੱਚ ਹੀ ਹੁੰਦੀ ਹੈ।
ਹੂੰ ਸਾਰੀ ਗੱਲਬਾਤ ਹੈ। ਤੇ ਇੱਥੇ ਬਈ ਸੈਲੀਬ੍ਰਿਟੀ ਬੰਦੇ ਵੀ ਪਹੁੰਚਦੇ ਆ, ਗੋਪੀ ਗੁਰਪ੍ਰੀਤ ਤੇ ਉਹਨਾਂ ਦਾ ਭਰਾ ਵੀ ਪਹੁੰਚੇ ਹਨਾ, ਤੇ ਵੱਡੇ ਵੱਡੇ ਬੰਦੇ ਪਹੁੰਚੇ ਹੈਗੇ ਇੱਥੇ।
ਸਤਿ ਸ੍ਰੀ ਅਕਾਲ ਜੀ।
ਤੇ
ਆ
ਆਹ ਬਈ ਟ੍ਰੇਨਿੰਗ, ਜਿੱਥੇ ਟ੍ਰੇਨਿੰਗ ਹੁਣੇ ਲੱਗ ਕੇ ਹਟੀ ਆ ਹਨਾ, ਜਿਹੜੇ ਬੰਦੇ ਹੁਣ ਬਈ ਟ੍ਰੇਨਿੰਗ ਨਿਬੜ ਗਈ ਹਨਾ।
ਹਾਂ, ਇਹ ਆਪਣਾ ਨਾ ਥੋੜਾ ਜਿਹੜੀਆਂ ਬਈ ਲਖਿੰਦਰਾ ਕੁਛ ਗੱਲਾਂ ਹੁੰਦੀਆਂ ਲਿਖਾਉਣ ਵਾਲੀਆਂ ਹੁੰਦੀਆਂ, ਜਿਵੇਂ ਕਿ ਆ ਦਵਾਈਆਂ ਟਰੀਟਮੈਂਟ ਹੈ, ਇਹ ਸਾਡੇ ਪੰਜ ਛੇ ਸਾਲਾਂ ਦੇ ਵਿੱਚ ਅਸੀਂ ਵੇਖਿਆ ਕਿਹੜੀ ਕਿਹੜੀ ਕੰਪਨੀ ਦਾ ਕਿਹੜਾ ਪ੍ਰੋਡਕਟ, ਹਰ ਕੰਪਨੀ ਦਾ ਹਰੇਕ ਪ੍ਰੋਡਕਟ ਚੰਗਾ ਵੀ ਨਹੀਂ ਹੁੰਦਾ।
ਹਾਂ ਹਾਂ,
ਜਿਵੇਂ ਹੁਣ ਆਹ ਲੀਵਰ ਟੌਨਿਕ 'ਚ ਬਰੋਟੋਨ ਬਹੁਤ ਚੰਗਾ ਰਿਜ਼ਲਟ ਹੈ ਇਹਦਾ, ਆਪਾਂ ਮਸ਼ਹੂਰੀ ਨਹੀਂ ਕਰਦੇ ਪਰ ਸਾਡੇ ਰਿਜ਼ਲਟ ਲਏ ਹੋਏ ਆ।
ਹਰੇਕ ਮਾੜਾ ਨਹੀਂ ਹੁੰਦਾ। ਠੀਕ ਹੈ। ਹੂੰ
ਇਹ ਵੀ ਚੀਜ਼ਾਂ ਲਿਖਾਉਣੇ ਆ ਫਾਰਮਰ ਨੂੰ, ਕੋਈ ਅੱਧੀ ਰਾਤ ਨੂੰ ਕੋਈ ਬੱਕਰੀ ਬਿਮਾਰ ਸ਼ਮਾਰ ਹੋ ਜੇ ਹਨਾ, ਤੇ ਆਪਦਾ ਟਰੀਟਮੈਂਟ ਮੌਕੇ ਤੇ ਕਰ ਜਾਂਦਾ।
ਹੂੰ
ਜਿਵੇਂ ਹੁਣ ਬੱਕਰੀ ਆਫਰ ਜਾਂਦੀ ਹੈ,
ਵੀ ਮੁੱਕਦੀ ਗੱਲ ਵੀ ਮੋਟਾ ਮੋਟਾ ਅੱਧਾ ਡਾਕਟਰ ਤੁਸੀਂ ਬਣਾ ਦੋਗੇ।
ਹਾਂ ਬਾ ਮੰਨ ਲਾ ਜਿਹੜਾ ਯਾਰ ਆਪਣੇ ਆਏ ਨਹੀਂ ਇੱਕਦਮ ਬੱਕਰੀ ਮਰ ਜੂ, ਬੰਦੇ ਨੂੰ ਸਮਝ ਚ ਨਾ ਆਊਗਾ।
ਹੂੰ
ਹਸਪਤਾਲ ਜਾਣ ਜੋਗਾ, ਵੱਡੇ ਡਾਕਟਰ ਕੋਲੇ ਜਾਣ ਜੋਗਾ ਜਾਨਵਰ ਅਗਲਾ ਆਪ ਹੀ ਟਰੀਟਮੈਂਟ ਕਰ ਲੈਂਦਾ।
ਠੀਕ ਹੈ,
ਬਾਕੀ ਆਪਾਂ ਇਹ ਜਾਂ ਰੱਖ ਰਖਾ ਬਣਾਇਆ ਅਗਲੇ ਦਾ, ਇਹ ਜਾਂ ਉਹਨਾਂ ਨੂੰ ਸਿਖਾਇਆ ਬਈ ਆਹ ਪਾਉਣਾ, ਆਹ ਕਰਨਾ, ਆਹ ਜਾਨਵਰ ਖਰੀਦਣਾ, ਡਾਕਟਰ ਕੋਲੇ ਜਾਣ ਦੀ ਲੋੜ ਹੀ ਨਹੀਂ ਪੈਂਦੀ, ਬੱਕਰੀ ਬਿਮਾਰ ਹੀ ਨਹੀਂ ਹੁੰਦੀ ਬਈ।
ਲੋੜ ਹੀ ਨਹੀਂ, ਬਿਮਾਰ ਹੀ ਨਹੀਂ ਹੁੰਦੀ, ਬਸ ਵੀ ਬਚਣਾ ਕਿਵੇਂ ਉਹ ਵੀ ਨਾਲ ਹੀ ਦੱਸਤਾ।
ਹਾਂ, ਬਾਕੀ ਬਈ ਇਹ ਤੇਰੀ ਗੱਲ ਸੱਚੀ ਆ, ਮਾਹੌਲ ਵਿਆਹ ਵਾਲਾ ਹੀ ਆ ਇੱਥੇ। ਕੱਲ ਵੀ ਬਈ ਇੱਥੇ ਮੂਵੀ ਵਾਲੇ ਉਹਨਾਂ ਨੇ ਜਾਣਾ ਹੋਰ ਦੀ ਜਾਗੋ ਸੀ, ਟੈਂਟ ਵੇਖ ਕੇ ਇੱਧਰ ਮੁੜ ਆਏ ਸੀਗੇ ਉਹ, ਠੀਕ ਹੈ।
ਸਹੀ ਗੱਲ ਹੈ, ਸੋਹਣਾ ਮਾਹੌਲ ਹੈ, ਸੋਹਣਾ ਮਾਹੌਲ ਹੈ,
ਤੇ ਇੰਨਾ ਦਾ ਬਈ ਇੰਨਾ ਵਿਆਹ 'ਚ ਬਈ ਇਕੱਠ ਉਵੇਂ ਨਹੀਂ ਹੁੰਦਾ, ਠੀਕ ਆ। ਇੱਥੇ ਹਰ ਜ਼ਿਲ੍ਹੇ ਦਾ, ਹਰ ਸਟੇਟ ਦਾ ਬੰਦਾ ਆਇਆ।
ਬਿਲਕੁਲ।
ਆਪਣਾ ਪਹਿਲਾਂ ਜਾ ਵੜੇ ਬੰਦੇ, ਹਜੇ ਤੁਸੀਂ ਥੋੜਾ ਲੇਟ ਹੋ ਗਏ।
ਠੀਕ ਹੈ ਬਈ,
ਹਾਂ, ਹਿਮਾਚਲ ਹਿਮੂਚਲ ਦੇ ਪਹਾ ਪਹਾੜੀਏ ਲੋਕ ਇੱਥੇ ਬਹੁਤ ਆਏ ਸੀ, ਹਰਿਆਣੇ ਵਾਲੇ ਤਾਂ ਹੁਣ ਜਾਈ ਜਾਂਦੇ ਆ।
ਹਰਿਆਣੇ ਵਾਲੇ ਤਾਂ ਬਹੁਤ ਟੱਕਰ ਗਏ ਵੀ ਆਪ।
ਹਾਂ
ਹੂੰ ਤੇ ਬਾਕੀ ਬਾਈ ਜਿਹਨੇ ਵੀ ਟ੍ਰੇਨਿੰਗ ਲੈਣੀ ਹੈ ਹਨਾ ਲੈ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ।
ਹਾਂਜੀ,
ਇਸ ਤਰੀਕੇ ਦੇ ਨਾਲ ਬਿਠਾ ਕੇ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਲੋਕੇਸ਼ਨ ਬਾਈ ਆਪਾਂ ਦੱਸ ਦਿੰਦੇ ਹਾਂ, ਕੋਠੇ ਕੌਰ ਸਿੰਘ ਵਾਲੇ।
ਪਿੰਡ ਕੋਠੇ ਕੋਰ ਸਿੰਘ, ਜ਼ਿਲ੍ਹਾ ਬਠਿੰਡਾ ਵੀਰੇ। ਤੇ ਇਹਦੇ ਵਿੱਚ ਆਪਾਂ ਟ੍ਰੇਨਿੰਗ ਦੇ ਨਾਲ ਜਿਹੜੇ ਭਰਾਵਾਂ ਕੋਲੇ ਹਨਾ ਪੈਸੇ ਨਹੀਂ ਹੁੰਦੇ ਬੱਕਰੀ ਲੋਨ ਬਾਰੇ, ਠੀਕ ਆ, ਉਹ ਵੀ ਆਪਾਂ ਦੱਸਦੇ ਹਾਂ।
ਹੂੰ
ਕੱਲੀ ਕੱਲੀ ਭਾਰਤ ਸਰਕਾਰ ਦੀਆਂ ਵਧੀਆ ਸਕੀਮਾਂ ਚੱਲੀ ਜਾਂਦੀਆਂ, ਸਬਸਿਡੀ ਵਧੀਆ ਚੱਲੀ ਜਾਂਦੀ ਆ।
ਹੂੰ ਹੂੰ
ਆਪਾਂ ਬਈ ਸਰਟੀਫਿਕੇਟ ਵੀ ਦਿੰਨੇ ਆ ਉਹਦਾ, ਠੀਕ ਆ।
ਹੂੰ
ਐਂ ਨਹੀਂ ਗਾ ਕੱਲ੍ਹ ਨੂੰ ਕੱਲੀ ਟ੍ਰੇਨਿੰਗ ਲੈ ਕੇ ਕੱਲ੍ਹ ਨੂੰ ਕੋਈ ਸਕੀਮ ਆਉਂਦੀ ਆ, ਉਹਨਾਂ ਨੂੰ ਪ੍ਰਮਾਣ ਪੱਤਰ ਵੀ ਦਿੰਨੇ ਆ ਆਪਾਂ। ਹਾਂ, ਉਹ ਆਲ ਇੰਡੀਆ ਆਪਣਾ, ਇਕੱਲੇ ਪੰਜਾਬ 'ਚ ਨਹੀਂ, ਹਰਿਆਣੇ 'ਚ ਵੀ ਚੱਲਦਾ, ਰਾਜਸਥਾਨ 'ਚ, ਸਾਰੀ ਇੰਡੀਆ 'ਚ ਚੱਲਦਾ।
ਸਰਟੀਫਿਕੇਟ ਵਾਲਾ ਹੁੰਦਾ, ਪੱਕਾ ਕੰਮ ਹੈ, ਆਲ ਇੰਡੀਆ ਚੱਲਦਾ।
ਹਾਂ, ਆਲ ਇੰਡੀਆ 'ਚ ਆਪਣਾ ਰਜਿਸਟ੍ਰੇਸ਼ਨ ਹੋਈ ਹੈ ਇਹਦੀ ਫਾਰਮ ਦੀ।
ਠੀਕ ਹੈ। ਤੇ
ਹਾਂ, ਉਹ ਕੰਮ ਨੀਗਾ। ਤੇ ਬਾਕੀ ਵਧੀਆ ਲੋਨ ਹੈਗਾ, ਵਧੀਆ ਸਬਸਿਡੀ, ਉਹਦੇ ਸੰਬੰਧੀ ਕੀ ਗਰਾਊਂਡ ਲੈਵਲ ਤੇ ਕੀ ਹੁੰਦਾ, ਕਿੰਨਾ ਮੁਨਾਫਾ ਹੁੰਦਾ, ਕੀ ਘਾਟਾ ਵਾਧਾ ਹੁੰਦਾ, ਸਾਰਾ ਆਪਾਂ ਬਈ ਇੱਥੇ A to Z ਵੱਖ-ਵੱਖ ਡਾਕਟਰ ਆ ਕੇ, ਵੱਖ-ਵੱਖ ਜਿਹੜੇ ਸਫਲ ਬੱਕਰੀ ਪਾਲਕ ਆਪਣੇ ਏਰੀਏ ਦੇ ਜਿਨ੍ਹਾਂ ਨੇ ਵਾਕਈ ਕੁਛ ਕਰਿਆ ਇਹਨਾਂ 'ਚ, ਠੀਕ ਹੈ।
ਹੂੰ
ਧੰਦਾ ਬਹੁਤ ਵਧੀਆ। ਤੁਹਾਡੇ ਨਾਲ ਬਈ ਨਵੇਂ ਬੰਦੇ ਜੁੜੇ ਆ, ਬੱਕਰੀਆਂ ਵਾਲੇ ਘੱਟ ਆ ਹਨਾ ਚੈਨਲ ਤੇ, ਉਹਨਾਂ ਨੂੰ ਇਹੀ ਭਰਾਵਾਂ ਨੂੰ ਬੇਨਤੀ ਆ ਬਈ ਆਪਦੀ ਖੇਤੀ ਬੰਨੀ ਮੁੜ ਗਏ, ਆਪਦੇ ਆਪਾਂ ਜਾਨਵਰਾਂ ਬੰਨੀ, ਆਪਦੇ ਪਸ਼ੂਆਂ ਬੰਨੀ, ਕਿਉਂਕਿ ਬੱਕਰੀ ਦਾ ਹਰ ਬਈ ਕੰਮ ਆਉਂਦਾ, ਇਹਦਾ ਦੁੱਧ, ਮਾਸ, ਇਹਦੀ ਖੱਲ ਵੀ ਆਉਂਦੀ, ਇਹਦੇ ਖਰੋੜੇ, ਸਿਰੀ, A to Z, ਇਹਦੀਆਂ ਮੀਂਗਣਾ ਵੀ ਬਈ ਕੰਮ ਆਉਂਦੀਆਂ, ਠੀਕ ਹੈ।
ਹੂੰ
ਤੇ ਦੁੱਧ ਤਾਂ ਬਹੁਤ ਇਹਦਾ ਬਈ ਅਨਮੋਲ ਹੈਗਾ, ਕੀਮਤੀ ਹੈਗਾ। ਸਾਰੇ ਭਰਾ ਇੱਕ ਇੱਕ ਦੋ ਦੋ ਬੱਕਰੀਆਂ ਜ਼ਰੂਰ ਘਰੇ ਰੱਖੋ। ਤੇ ਜਿਹੜਾ ਕੋਈ ਬੇਰੁਜ਼ਗਾਰ ਹੈਗਾ, ਜਿਹੜਾ ਕਹਿੰਦਾ ਮੈਂ ਬਾਹਰ ਨਹੀਂ ਜਾਣਾ, ਜਿਹੜੇ ਮੰਨ ਲਾ ਛੋਟੀਆਂ ਕੰਟਰੀਆਂ 'ਚ ਵਿਚਾਰੇ ਜਾਂਦੇ ਆ, ਜਿਵੇਂ ਦੁਬਈ ਵਗੈਰਾ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਬਣਦਾ, ਜਾਂ ਪ੍ਰਾਈਵੇਟ ਕੰਪਨੀਆਂ 'ਚ ਹੈਗੇ ਆ, ਤੁਹਾਨੂੰ ਪਤਾ ਹੀ ਵਿਚਾਰੇ ਸਿਕਿਉਰਿਟੀ ਗਾਰਡਾਂ ਨੂੰ ਜਾਂ ਪ੍ਰਾਈਵੇਟ ਟੀਚਰਾਂ ਨੂੰ ਹਨਾ ਪੰਜ ਸੱਤ ਹਜ਼ਾਰ ਰੁਪਈਆ ਦਿੰਦੇ ਆ, ਉਹਦੇ ਨਾਲ ਇਹ ਬਈ ਸਾਈਡ ਬਿਜ਼ਨਸ ਤੇ ਕੰਮ ਕਰ ਲੈਣ, ਬੱਕਰੀ ਪਾਲਣ, ਉਹ ਬਚ ਜਾਣਗੇ।
ਹੂੰ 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 ਹੂੰ
ਦੋ ਤਿੰਨ ਸਾਲਾਂ 'ਚ ਉਹਨਾਂ ਨੂੰ ਇਹ ਜੀ ਕੰਮ ਸੈੱਟ ਹੋ ਜਾਊਗਾ, ਕਿਤੇ ਉਹਨਾਂ ਨੂੰ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ।
ਲੋੜ ਨਹੀਂ ਪੈਣੀ, ਸਹੀ ਗੱਲ ਆ।
ਹਾਂ, ਚੰਗਾ ਪੈਸਾ ਬਣਦਾ ਵੀਰੇ, ਪਰ ਮਿਹਨਤ ਹੋਣੀ ਚਾਹੀਦੀ ਹੈ ਬਸ।
ਹੂੰ ਮਿਹਨਤ ਤਾਂ ਬੰਦੇ ਨੂੰ ਕਰਨੀ ਪੈਣੀ ਹੈ।
ਹਾਂਜੀ,
ਤੇ ਬਾਕੀ ਵੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ Like ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਫੋਲੋ ਕਰਨਾ ਨਾ ਭੁੱਲਿਓ। ਤੇ ਬਾਕੀ ਨੰਬਰ ਬਈ ਚੱਲੀ ਜਾਂਦਾ ਸਕਰੀਨ ਤੇ, ਜਿਹਨੇ ਵੀ ਸੀਟ ਬੁੱਕ ਕਰਵਾਉਣੀ ਹੈ ਕਰਵਾ ਲਿਓ। ਧੰਨਵਾਦ ਜੀ।
ਧੰਨਵਾਦ।